ਗੁਰੂ ਨਾਨਕ ਦੇ ਘਰ ਵਿੱਚ ਆਏ ਆਉਣ ਜੋਗੇ ਇਸ ਧਰਤੀ ਤੇ ਜਨਮ ਹੋਇਆ, ਕਰਮ ਸੀ ਜਨਮ ਹੋ ਗਿਆ, ਪਰ ਗੁਰੂ ਨਾਨਕ ਦੀ ਗੋਦ ਦੇ ਵਿੱਚ ਬੈਠਣ ਲਈ ਵੀ ਕਰਮ ਚਾਹੀਦੇ ਨੇ ਨਾ। ਉਹ ਕਿਸੇ ਨੇ ਲਿਖਿਆ, ਕੀ ਖੱਟਿਆ ਇਸ ਜਹਾਨ ਅੰਦਰੋਂ, ਅਸੀਂ ਕੂੜ ਦੇ ਵਾਜੇ ਵਜਾ ਚੱਲੇ, ਆਏ ਸੀ ਨਾਮ ਧਨ ਖੱਟਣੇ ਨੂੰ, ਪੂੰਜੀ ਪਿਛਲੀ ਵੀ ਗਵਾ ਚੱਲੇ। ਸਾਡੇ ਨਾਲੋਂ ਪਸ਼ੂ ਚੰਗੇ ਜੋ ਘਾਹ ਖਾ ਕੇ ਦੁੱਧ ਪਿਲਾ ਚੱਲੇ। ਨਹੀਂ ਤਾਂ ਪਸ਼ੂ ਵੀ ਬੰਦਿਆਂ ਨਾਲੋਂ ਚੰਗੇ ਨੇ ਜਿਹੜੇ ਸੁੱਕੀ ਘਾਹ ਖਾਂਦੇ ਨੇ ਤੇ ਦੁੱਧ ਦਿੰਦੇ ਨੇ ਸੰਗਤ ਜੀ। ਤੇ ਜੇ ਜੀਵ ਇੱਥੇ ਸੰਗਤ ਦੇ ਵਿੱਚ ਆ ਕੇ ਵੀ ਗੁਰੂ ਨੂੰ ਇੱਕ ਟੱਕ ਹੋ ਕੇ ਨਾ ਨਾ ਵੇਖਿਆ, ਇੱਕ ਮਨ ਹੋ ਕੇ ਨਾ ਵੇਖਿਆ, ਇੱਕ ਮਨ ਦੇ ਨਾਲ ਨਾ ਗੁਰੂ ਨੂੰ ਧਿਆਇਆ, ਇੱਥੇ ਵੀ ਵੇਖੀ ਗਿਆ ਕੌਣ ਕੀ ਕਰਦਾ ਹੈ, ਕੌਣ ਕੀ ਕਰਦਾ ਹੈ, ਫਿਰ ਉਹ ਵੀ ਨਹੀਂ। ਪਰ ਜਦੋਂ ਪ੍ਰੇਮ ਦੇ ਨਾਲ ਸੰਗਤ ਕਰਦਾ ਹੈ ਤੇ ਮਹਾਂਪੁਰਖ ਸਾਡੇ ਬਚਨ ਕਰਿਆ ਕਰਦੇ, ਜੇ ਕਿਸੇ ਦੀ ਮਾੜੀ ਨਿਗਾਹ ਲੱਗਦੀ ਹੈ ਨਾ, ਇਹ ਮਨੌਤ ਹੈ ਦੁਨੀਆ ਦੀ, ਵੀਹ ਪੰਜਾਹ ਲੱਖ ਦੀ ਗੱਡੀ ਲਿਆਊ, ਟੁੱਟਿਆ ਛਿੱਤਰ ਜ਼ਰੂਰ ਟੰਗਿਆ ਹੋਣਾ ਮੂਹਰੇ, ਕੋਠੀ ਪਾਊ ਕਾਲੀ ਕੁੱਜੀ ਜ਼ਰੂਰ ਉੱਪਰ ਲੱਗੀ ਹੋਊ, ਕਿਉਂ ਜੀ ਨਜ਼ਰ ਨਾ ਲੱਗ ਜਾਵੇ। ਤੇ ਮਹਾਂਪੁਰਖ ਕਹਿੰਦੇ ਸੀ, ਭਾਈ ਜੇ ਦੁਨੀਆ ਦੀ ਮਾੜੀ ਨਜ਼ਰ ਲੱਗਦੀ ਹੈ ਤੇ ਗੁਰੂ ਨਾਨਕ ਦੀ ਚੰਗੀ ਨਜ਼ਰ ਵੀ ਲੱਗਦੀ ਹੈ, ਪਰ ਇੱਕ ਵਾਰੀ ਆਪਣੀ ਨਜ਼ਰ ਦੇ ਨਾਲ ਤੱਕਣਾ ਕਰਿਓ, ਪ੍ਰੇਮ ਵਾਲੀ ਨਜ਼ਰ ਦੇ ਨਾਲ ਗੁਰੂ ਨੂੰ ਤੱਕਣਾ ਕਰੀਏ। ਜਿਨ੍ਹਾਂ ਨੇ ਤੱਕਿਆ ਹੈ ਸੰਗਤ ਜੀ, ਉਹਨਾਂ ਦੇ ਅੱਜ ਦੀਦਾਰ ਕੀਤਿਆਂ ਸ਼ਾਂਤੀ ਆਉਂਦੀ ਹੈ ਮਨਾਂ ਨੂੰ, ਕਿਉਂਕਿ ਹਿਰਦੇ ਦੇ ਵਿੱਚ ਵਸ ਗਿਆ ਨਾ ਜਿਨ੍ਹਾਂ ਦੇ। ਕਿਣਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ ਗਣੀ ਨਾ ਆਵੇ। ਮਹਾਂਪੁਰਖਾਂ ਦੀ ਮਹਿਮਾ ਗਾਵਾਂਗੇ ਕਿੱਥੋਂ ਗਾ ਹੋਣੀ ਇੰਨੀ? ਇਹ ਮਹਿਮਾ ਗਾਉਣ ਦੇ ਨਾਲ ਆਪਣੇ ਕਰਮ ਆ ਜਿਹੜੇ ਉਹ ਬਣ ਜਾਣ, ਉਹ ਚੰਗੇ ਹੋ ਜਾਣ, ਤਾਂ ਸਾਹਿਬ ਦੀ ਆਪਾਂ ਕਿਰਪਾ ਲੈਣੀ ਹੈ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਉਹ ਤਾਂ ਕਿਰਪਾ ਕਰਦਾ ਹੈ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ।